ਹੇਰਾ ਪਿਛਲੇ ਦਿਨੀ ਬਾਗਰਾਵਲੋਂ ਇੱਕ ਕਾਂਪਾਸ ਕੀਤੀ ਦੀ ਰੱਖੜ ਪੁੰਨਿਆਂ ਮੋਕੇ ਉਹਦੇ ਵਿੱਚ ਗੁਰਦੀਪ ਸਿੰਘ ਖੇੜਾ ਨੇ ਜਿਹੜਾ ਬਿਆਨ ਦਿੱਤਾ ਇਹਨਾਂ ਕਿ ਸਰਦਾਰ ਮਾਨ ਦੀ ਕੁਰਬਾਨੀ ਬਾਰੇ ਸਵਾਲ ਠਾਏ ਗਏ ਸਰਦਾਰ ਮਾਨ ਬਾਰੇ ਕਿਆ ਕਿਆ ਜੋ ਨਿਬਲਦੀ ਸਿੰਘਾਂ ਬਾਰੇ ਗੱਲ ਨਹੀਂ ਕੀਤੀ ਜਾਂ ਪਛਾਈ ਹੇਰਾ ਸਾਹਿਬ ਨੂੰ ਪਹਿਲਾ ਕਾਂਪਾਸ ਪ੍ਰਕਾਸ਼ ਪ੍ਰਕਾਟਨਾ ਕਿੰਦਾ ਉਹ ਨਜਰੀ 34 ਸਾਲ ਬੀਤ ਕੱਟੀ ਉਹ ਕਿਉਂ ਕੱਟੀ ਇਹੜਾ ਸਾਹਿਬ ਦਾ ਪਿਛਲੇ ਦਿਨ ਇੱਕ ਬਿਆਨ ਆਇਆ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਕਾਲੇ ਦਿਨਾਂ ਦੀ ਸ਼ੁਰੂਆਤ ਜਿਹੜੇ ਅੱਜਕੱਲ ਦੇ ਨੌਜਵਾਨ ਕਰ ਰਹੇ ਨੇ ਜਾਂ ਇਹ ਆਗੂ ਕਰ ਰਹੇ ਨੇ ਤੇ ਜਿਹੜੇ ਪਿਛਲੇ ਦਿਨ ਦੀ ਕਾਲੇ ਜਿਹਨਾਂ ਲੰਘ ਕੇ ਗਏ ਨੇ ਖਿੜਾ ਸਾਹਿਬ ਦਾ ਕਹਿਣਾ ਸੀ ਕਿ ਕੌਮ ਉਹਨਾਂ ਨੂੰ ਦੁਬਾਰਾ ਨਹੀਂ ਹੋਣਾ ਚਾਹੀਦੀ ਮੈਂ ਪੁੱਛਣਾ ਚਾਹਣਾ ਵੀ ਕੀ ਇਹ ਸਭ ਤੇ ਨਹੀਂ ਵੀ ਜਿਹਨੇ ਕਲਦੀ ਸਿੱਖ 4343 ਜਾਤੀ ਦੀ ਸਮਾਜ ਤੋਂ ਜਿੰਨਾ ਤੇ ਬੈਠੇ ਨੇ ਏ ਜਿਹੜੇ ਪਿਛਲੇ ਬਾੜੇ ਜਿਹਨਾਂ ਆਏ ਸੀ ਕੌਮ ਤੇ ਕਿ ਉਹਦਾ ਦੋਸ਼ੀ ਤੁਸੀਂ ਕੌਮ ਦੇ ਉਹਨਾਂ ਬੰਦੀ ਸਿੰਘਾਂ ਨੂੰ ਕਹਿੰਦੇ ਜੇ ਜਿਹੜਾ ਤੁਸੀਂ ਕਾਲਜਾਂ ਦੀ ਗੱਲ ਕਰ ਰਹੇ ਜੇ ਜਿਹੜਾ ਤੁਸੀਂ ਵਾਰ-ਵਾਰ ਇਹ ਟਾਰਗੇਟ ਕਰ ਰਹੇ ਜੇ ਵੀ ਪੁਲਿਸ ਬੱਚਿਆਂ ਨੂੰ ਚੋੱਕ ਕੇ ਤੇ ਮਾਰੇਗੀ ਜਾਂ ਪੁਲਿਸ ਬੱਚਿਆਂ ਨੂੰ ਚੋੱਕ ਕੇ ਜਿਨ੍ਹਾਂ ਚੁੱਪੇਗੀ ਇਹ ਪਿਛਲੇ ਜਿਨ੍ਹਾਂ ਦੀ ਯਾਦ ਦਿਵਾ ਕੇ ਕਿ ਤੁਸੀਂ ਬੀਜੇਪੀ ਜਾਂ ਕਾਂਗਰਸ ਦੀ ਖੇਦ ਤੱਕ ਇਹ ਕਹਿ ਰਿਹਾ ਹੈ ਜਿਹੜੇ ਹਰਵੇ ਦੇ ਲੋਕਾਂ ਨੂੰ ਇਹ ਗੱਲ ਕਹਿ ਦਿੰਦੇ ਨੇ ਕਿ ਵੇਖੋ ਜੀ ਸੁਦਰਜਾ ਉਹਨੀਆਂ ਦਾ ਪਿਛਲੇ ਕਾਲੇ ਦਿਨਾਂ ਦੇ ਤਮਕੀਆਂ ਦਿੱਤੀਆਂ ਜਾਂਦਿਆਂ ਨੇ ਅੱਜ ਤੁਸੀਂ ਵੀ ਉਹਨਾਂ ਲਈ ਆ ਕੇ ਬਾਦਲਾ ਦੀ ਬੋਲੀ ਕੋਲ ਕੇ ਕਿਹਦੇ ਬਾਦਲ 2015 ਦੇ ਵਿੱਚ ਜਿਨ੍ਹਾਂ ਨੇ ਕਿਹਾ ਸੀ ਕਿ ਹਵਾਰਾ ਇੱਕ ਕਾਤਲ ਹੈ ਉਹ ਨੂੰ ਜ세ਦਾਨੀ ਮੰਨਿਆ ਜਾ ਸਕਦਾ ਜਿਹੜੇ ਬੰਦੀ ਸਿੱਖਣੇ ਉਹ ਜੇਲਾਂ 'ਚ ਬੈਠੇ ਨੇ ਉਹ ਜੁਰਮ ਕਰਕੇ ਬੈਠੇ ਨੇ ਉਹਨਾਂ ਨੂੰ ਅਸੀਂ ਬੰਦੀ ਸਿੱਖ ਕਿਵੇਂ ਕਹਿ ਲਈਏ ਜਦੋਂ ਭਾਈਕਰ ਬਖਸ਼ ਸਿੰਘ ਨੇ ਕੋਕਰਤਾ ਰੱਖੀ ਸੀ ਉਹ ਬਾਦਲ ਬੰਦੀ ਸਿੱਖਾਂ ਦੇ ਉਲਟ ਬੋਲਦੇ ਸੀ ਜਿਹੜੇ ਬਾਦਲ ਜਿਨ੍ਹਾਂ ਦੇ ਰਾਜ ਦੇ ਵਿੱਚ ਕਈ ਬਦਲੀ ਸਿੱਖ ਬਣ ਗਿਆ ਅੱਜ ਤੁਸੀਂ ਉਹਨਾਂ ਦੀ ਸਟੇਜ ਤੇ ਕਿਹੜੀਆਂ ਟਾਰਾ ਮਾਰ ਰਹੇ ਜੇ ਇਹ ਖਿਰਾਸਾ ਨੂੰ ਜਵਾਬ ਦੇਣਾ ਪੈਗਾ ਇਹਨੂੰ ਆਪਣਾ ਵੀ ਦੱਸਣਾ ਪੈਗਾ ਕਿ ਕਿਹੜੇ ਐਕਸ਼ਨ ਕੀਤੇ ਸੀ ਤੇ ਕਿਸ ਕਾਰਨ ਤੁਸੀਂ ਜੇਲ੍ਹ ਦੇ ਵਿੱਚ ਗਏ ਕੀ ਤੁਹਾਡਾ ਐਕਸ਼ਨ ਗਲਤ ਸੀ ਜੇ ਗਲਤ ਸੀ ਤੇ ਫਿਰ ਤੁਸੀਂ ਕਾਲੇ ਦਿਨਾਂ ਦੀ ਜਿਹੜੀ ਗੱਲ ਤੁਸੀਂ ਕਰ ਰਹੇ ਜੇ ਤੁਸੀਂ ਗੈਰਕਾਨੂੰਨੀ ਗਲਤ ਸੀ ਤੇ ਤੁਹਾਡੇ ਤੇ ਸਜ਼ਾ ਸਹੀ ਹੋਈ ਹੈ ਜੇ ਤੁਸੀਂ ਸਹੀ ਐਕਸ਼ਨ ਕੀਤੇ ਸੀ ਕੌਮ ਵਾਸਤੇ ਕੌਮ ਦੀ ਆਜ਼ਾਦੀ ਵਾਸਤੇ ਲੜੇ ਸੀ ਤੇ ਤੁਹਾਨੂੰ ਬਾਗਲਾਂ ਦੀ ਝੋਲੀ ਚ ਪੈ ਕੇ ਜਾਣਦਾ ਜਾਂ ਪੈਣ ਦਾ ਕੀ ਜ਼ਰੂਰਤ ਪੈਗੀ ਵੀ ਤੁਸੀਂ ਬਾਗਲਾਂ ਦੀ ਝੋਲੀ ਚ ਲੇਖ ਪਾਇਆ ਖੇੜਾ ਸਾਹਿਬ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪੈਗਾ ਇਹ ਨਹੀਂ ਹੁੰਦਾ ਕਿ ਕੋਈ ਜੇਲ੍ਹ ਦੇ ਵਿੱਚ ਕੱਟ ਆਇਆ ਤੇ ਉਹ ਸਾਰਿਆਂ ਤੋਂ ਸੌਹ ਹੋ ਜਾਂਦਾ ਉਸ ਨੇ ਪਿਛਲੇ ਐਕਸ਼ਨ ਕੀਤੇ ਨੇ ਉਹਦੀ ਕੁਰਬਾਨੀ ਕੀ ਹੈ ਸਾਰੇ ਚੀਜ਼ਾਂ ਨੂੰ ਵੇਖਣੀ ਆ ਪੈਣੀ ਆ ਇਹ ਨਹੀਂ ਕੋਈ ਜੇਲ੍ਹ ਦੇ ਵਿੱਚਵਾ ਕੇ ਦੇ ਕੌਮ ਦੀ ਉਹਨਾਂ ਨੀਂਦਾਂ ਦੀ ਮੈਂ ਚੜਾਲੇ ਚੜਾਲੇ ਸਾਹਿਬ ਤੋਂ ਕੌਮ ਦੀ ਇਜਾਜ਼ਤੀ ਗੱਲ ਕਰਦੇ ਨੇ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਤੁਸੀਂ ਇਹ ਝੱਲੇ ਨੇ ਜਿਨ੍ਹਾਂ ਨੇ ਆਪਣੀ ਕੌਮ ਬਦਲੇ ਆਪਣੇ ਘਾਰੋ ਜਾਰੇ ਨੇ ਜਿਨ੍ਹਾਂ ਨੇ ਕੌਮ ਬਦਲੇ ਇੱਥੇ 40 ਸਾਲਾਂ ਤੋਂ ਰਾਜ ਭਾਗ ਤੋਂ ਦੂਰ ਰਹਿ ਕੇ ਰਾਜ ਭਾਗ ਦੀ ਪ੍ਰਾਪਤੀ ਦੀ ਥਾਂ ਤੇ ਕੌਮ ਦੀ ਗੱਲ ਕਰਦਿਆਂ ਕੌਮ ਦੀ ਇਜਾਦੀ ਦੀ ਲੜੇ ਨੇ ਸਰਦਾਰ ਸਿਮਰ ਸਿੰਘ ਮਾਨ ਦੇ ਵਿਰੁੱਧ ਕਿਹੜਾ ਸਾਊਂ ਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ ਕਿਉਂਕਿ ਉਹ ਮਾਨ ਸਾਹਿਬ ਦੀ ਕੁਰਬਾਨੀ ਦੇ ਲਾਗੇ ਤਾਗੇ ਵੀ ਨਹੀਂ ਗਏ ਇਹ ਮੈਂ ਕਿ ਜਰੂਰ ਬੇਇੱਜ਼ਤੀ ਕਰਾਂਗੇ ਕਿਹੜਾ ਸਾਊਂ ਕਿਹੜਾ ਸਾਊਂ ਜਿਹੜੀ ਕਾਰਨ ਤੁਸੀਂ ਜੇਲ੍ਹ ਚ ਗਏ ਕੀ ਉਹ ਗੋਮੂ ਸਪਸ਼ਟ ਕਰੋਗੇ ਕਿ ਤੁਸੀਂ ਕਿਹਨਾ ਕਾਰਨਾ ਕਰਕੇ ਜੇਲ੍ਹ ਚ ਗਏ ਤੇ ਜਿਹੜੀ 2016 ਦੇ ਵਿੱਚ ਜਦੋਂ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀ ਮਿਲੀ ਸੀ ਪ੍ਰੋਲ ਉਹਦੇ ਵਿੱਚ ਬਾਦਲਾਂ ਨਾਲ ਕਿਸ ਤਰ੍ਹਾਂ ਹੱਥ ਸੀ ਉਦੋਂ ਤੁਹਾਨੂੰ ਕੋਲ ਉਹ ਨੰਮਰੀ ਅੱਜ ਤੁਸੀਂ ਬਾਦਲਾਂ ਨੂੰ ਕਹਿ ਰਹੇ ਜੀ ਜੇ ਤੁਸੀਂ ਬਾਦਲਾਂ ਤੇ ਇੰਨੇ ਹੈ ਤੈਸੀ ਸੋ ਜਾਂ ਬਾਦਲਾਂ ਦੇ ਰਾਜ ਤੇ ਇੰਨੇ ਕੋਈ ਸੋ ਤੇ ਫਿਰ ਤੁਹਾਨੂੰ ਬੰਦੀ ਸਿੱਖ ਕਿਉਂ ਬੜਿਆਂ ਤੱਕ ਤੁਹਾਨੂੰ ਤੁਹਾਡੀ ਜਿਹੜੀ ਸਜ਼ਾ ਸੀ ਉਹ maaf ਕਿਉਂ ਨਹੀਂ ਹੋਈ ਜਿਹੜੇ ਬਾਦਲ ਵਾਰਾ ਸਾਹਿਬ ਵਾਰਕਿਆਂ ਨੂੰ ਕਾਤਲ ਕਹਿ ਕੇ ਸੰਬੋਧਨ ਕਰਦੇ ਨੇ ਜਿੰਨਾ ਬੈਂ ਸਿੰਘ ਤੇ ਸਤਲਜ ਸਿੰਘ ਨੂੰ ਆਕਵਾਦੀ ਕਰਾਨਿਆ ਹੋਇਆ ਤੁਸੀਂ ਉਹਨਾਂ ਦੀ ਝੋਲੀ 'ਚ ਬਹਿ ਗਏ ਜਿਹੜੇ ਬਾਦਲਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਿਰਤੀ ਵੇਲੇ ਜਿਹੜਾ ਰੋਲ ਨਿਭਾਇਆ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਬਾਦਲ ਹੋ ਗਏ ਕੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜਾਂ ਕੌਮ ਦਾ ਕੋਈ ਵਾਸਤਾ ਨਹੀਂ ਗੁਰੂ ਕ੍ਰਾਸਾ ਜੀ ਬਯੱਪੀ ਹੁੰਦੀਏ ਸਿੱਖਾਂ ਦੇ ਕਤਲ ਕੀਤੇ ਜਾਂਦੇ ਨੇ ਬਰਗਾੜੀ ਵਿਕੇ ਡੈਬਲ ਕਣਾ ਵਿਕੇ ਕੋੜਕ ਪੂਰਾ ਡਾਂਗਾ ਚੱਲਦੀਆਂ ਨੇ ਲੋਕ ਤਰਾਤਰਾ ਕਰਦੇ ਪੈੜੇ ਬਾਦਲਾਂ ਨੂੰ ਅੱਜ ਕੌਮ ਨੇ ਟਕਾਰ ਦਿੱਤਾ ਹੈ ਅੱਜ ਇੱਕ ਗੁੱਠੇ ਦਾ ਦਿੱਤਾ ਤੇ ਕਿਹੜਾ ਸਭ ਤੁਹਾਨੂੰ ਕੀ ਜ਼ਰੂਰਤ ਪਈ ਉਹਨਾਂ ਬਾਦਲਾਂ ਨੂੰ ਤਾਂ ਕਰਦੇ ਦੀ ਅੱਜ ਬਯੱਪੀ ਦੇ ਦੋਸ਼ੀਆਂ ਦੇ ਝੋਲੀ ਵਿੱਚ ਤੁਹਾਨੂੰ ਜਾਣ ਦਿੱਤੀ ਜ਼ਰੂਰਤ ਹੈ ਵੀ ਤੁਸੀਂ ਕੌਮ ਨੂੰ ਸਪੱਸ਼ਟ ਜ਼ਰੂਰ ਕਰੋ ਹਾਂ ਜੀ ਇਸੇ ਨਾਲ ਰਲਦਾ ਮੇਰਾ ਦੂਸਰਾ ਸਵਾਲ ਵੀ ਦਿਓ ਸਰ ਤੁਹਾਡੇ ਤੋਂ ਹੈ ਉਸੇ ਕਾਨਫਰੰਸ ਦੇ ਵਿੱਚ ਅਕਾਲੀ ਦਲ ਬਾਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਛਵੀ ਦੇ ਉੱਤੇ ਇੱਕ ਦੋ ਟੀਕਾ ਟਿੱਪਣੀਆਂ ਕੀਤੀਆਂ ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ ਹਾਂ ਉਹਨਾਂ ਨੇ ਇਹ ਕਿਹਾ ਵੀ ਸਰਦਾਰ ਸਿਮਰਨਜੀਤ ਜੀ ਸੱਜਮਾਨ ਇੱਕ ਪਾਸੇ ਕਾੜਸਟੌਪ ਦੀ ਗੱਲ ਕਰਦੇ ਨੇ ਦੂਜੇ ਪਾਸੇ ਸੰਵਿਧਾਨ ਦੀ ਸੌਂ ਚੁੱਕਦੇ ਨੇ ਮੈਂ ਇਹਨਾਂ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ ਚਾਹੁੰਦਾ ਜਦੋਂ ਦੇਸ਼ ਦੀ ਆਜ਼ਾਦੀ ਵਾਸਤੇ ਸੰਰਾਖ ਹੋ ਰਿਹਾ ਸੀ ਜਦੋਂ ਲੜਾਈਆਂ ਚੱਲ ਰਹੀਆਂ ਸੀ ਮੈਂ ਇਹਨੂੰ ਸਮਝਾਉਣਾ ਚਾਹੁੰਦਾ ਕਿ ਮਾਤਮ ਜੀ ਤੁਹਾਨੂੰ ਸਰਤਾਬ ਸਿੰਘ ਜੀ ਸਨਮਾਨ ਬਾਰੇ ਗੱਲ ਕਰਨ ਤੋਂ ਪਹਿਲਾਂ ਇਹ ਸਵਾਲ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਪੜ੍ਹਨਾ ਪਏਗਾ ਕਿ ਅੰਗਰੇਜ਼ ਰਾਜ ਵੇਲੇ ਜਿਹੜੇ ਸਾਡੇ ਪਾਰਲੀਮੈਂਟ ਦੇ ਨਮਾਇंदे ਬਣਦੇ ਸੀ ਸੋਚ ਜੁਗਦੇ ਸੀ ਉਹ ਮਹਾਰਾਣੀ ਦੀ ਸੋਚ ਜੁਗਦੇ ਸੀ ਅੰਗਰੇਜ਼ਾਂ ਦੀ ਸੋਚ ਜੁਗਦੇ ਸੀ ਜਿਹੜੇ ਅੰਗਰੇਜ਼ਾਂ ਦੀ ਸੋਚ ਜੁਗਦੇ ਮਹਾਰਾਣੀ ਦੀ ਸੋਚ ਜੁਗ ਕੇ ਪਾਰਲੀਮੈਂਟ ਦੇ ਮੈਂਬਰ ਬਣਦੇ ਸੀ ਉਹਨਾਂ ਨੂੰ ਬ੍ਰਿਟਿਸ਼ ਪਾਸਪੋਰਟ ਦਿੱਤੇ ਜਾਂਦੇ ਸੀ ਉਸ ਵਕਤ Jawaharlal Nehru, Mahatma Gandhi ਵਰਗਿਆਂ ਕੋਲ ਬ੍ਰਿਟਿਸ਼ ਪਾਸਪੋਰਟ ਸੀ ਜਿਹੜਾ ਭਗਤ ਸਿੰਘ ਦਾ ਚਾਚਾ ਸੀ ਉਹ ਪਾਰਲੀ ਪੰਜਾਬ ਵਿਧਾਨ ਸਭਾ ਦਾ ਮੈਂਬਰ ਰਿਹਾ ਹੈ ਬਣਿਆ ਸੀ ਚੁਣਿਆ ਗਿਆ ਸੀ ਤੇ ਉਹਨੇ ਵੀ ਉਹੀ ਸੋਚ ਚੁੱਕੀ ਸੀ ਜਿਹੜੇ ਸੰਵਿਧਾਨ ਦੀ ਅੱਜ ਤੁਸੀਂ ਦੁਹਾਈ ਦਿੰਦੇ ਜੇ ਉਹਨਾਂ ਲਈ ਉਸ ਵਕਤ ਗ੍ਰੇਕਾਂ ਤੇ ਸੁਧਾਰ ਦੀ ਸੋਚ ਚੁੱਕੀ ਸੀ ਇੰਗਰੇਜ਼ ਦੀ ਮਹਾਰਾਣੀ ਦੀ ਸੋਚ ਚੁੱਕੀ ਸੀ ਬ੍ਰਿਟਨ ਦੇ ਜਿਹੜਾ ਆਪਾਂ ਪਾਤਾ ਦਾਾਂਗਾ ਭਗਤ ਸਿੰਘ ਤੇ ਕਾਕੇ 1937 ਦੇ ਤੇ ਫਿਰ ਤੁਸੀਂ ਇਹ ਕਿਉਂ ਗੱਲਾ ਕਰਦੇ ਜੀਏ ਕਿਉਂਕਿ ਭਗਤ ਸਿੰਘ ਤੋਂ ਬਾਅਦ ਇਹ ਅਸੀਂ ਮਹਾਤਮਾ ਗਾਂਧੀ ਦੀ ਗੱਲ ਕਰਦੇ ਆ ਜਾਂ ਪੰਡਿਤ ਜਵਾਹਰ ਲਾਲ ਨਹਿਰੂ ਦੀ ਗੱਲ ਕਰਦੇ ਆ ਜਿਹੜੇ ਉਦੋਂ ਆਜ਼ਾਦੀ ਵਾਸਤੇ ਲੜਦੇ ਸੀ ਉਹ ਤਾਂ ਬਿਨਤੀ ਸੀ ਪਾਸਪੋਰਟ ਤੇ ਬ੍ਰਿਟਿਕ ਦੀ ਸੋਚ ਚੁੱਕਦੇ ਸੀ ਟਾਈਮ ਮੈਂਬਰ ਬਣਦੇ ਸੀ ਪਾਰਲੀਮੈਂਟ ਜਾ ਕੇ ਬੋਲਦੇ ਸੀ ਸੋ ਪਾਰਲੀਮੈਂਟ ਜਾ ਕੇ ਬੋਲਣ ਵਾਸਤੇ ਸੰਵਿਧਾਨ ਦੀ 100 ਚੁਕਰੀ ਉਸ ਬਰਾਬਰ ਹੈ ਕਿਉਂਕਿ ਇੱਥੇ ਤਾਂ ਸੁਖਵੀਰ ਬਾਦਲ ਨੇ ਜਦੋਂ ਪਾਰਲੀਮੈਂਟ ਮੈਂਬਰ ਬਣਦੇ ਨੇ ਜਾਂ ਮੁੱਖ ਮੰਤਰੀ ਬਣਦੇ ਨੇ 100 ਦੇ ਵੀ ਚੁੱਕਦੇ ਨੇ ਬਿਸ਼ੇ ਸਾਲਿਆਂ ਦਾ ਬਰਾਬਰ ਦਾ ਖਿਆਲ ਰੱਖਾਂਗੇ ਸਾਰੀ ਪਰਜਾ ਦਾ ਖਿਆਲ ਰੱਖਾਂਗੇ ਕਿ ਇਹ ਖਿਆਲ ਰੱਖਦੇ ਨੇ ਜਿਨ੍ਹਾਂ ਦੇ ਰਾਜੇਤ ਗੁਰੂ ਗਰੇਵ ਸਾਹਿਬ ਕਲੀਆਂ ਵਿੱਚ ਰੁੜ ਗਏ ਕਿ ਇਹਨਾਂ ਨੇ ਕੌਣ ਦੇ ਨਾਲ ਖੜੇ ਨੇ ਕੀ ਇਹ ਸਿੱਖਾਂ ਦੇ ਨਾਲ ਖੜੇ ਨੇ ਜਿਹਨੇ ਮੋਦੀ ਜਿਹਨੇ ਇਕਤਾ ਤੇ ਖੰਡਤਾ ਦੀ ਸੋਚੀ ਕਿ ਇਹ ਭਾਰਤ ਦੀ ਇਕਤਾ ਤੇ ਖੰਡਤਾ ਦੀ ਜਿਹੜਾ ਚੀਨ ਨੂੰ ਇੰਨਾ ਵੱਡਾ ਇਲਾਕਾ ਮੋਦੀ ਨੇ ਦੇ ਦਿੱਤਾ ਉਹ ਸੌਦੇ ਖਲੋਤਾ ਜਿਹੜੀ ਕੌਮ ਆਪਣੀ ਆਜ਼ਾਦੀ ਲਈ ਲੜਨੀ ਪੈਂਦੀ ਮਜਬੂਰੀ ਵਾਸ ਉਹਨਾਂ ਨੂੰ ਸਮਝ ਚੁੱਕਣੀ ਆ ਪੈਂਦੀ ਆ ਪਰ ਆਪਣੀ ਕੌਮ ਦੀ ਗੱਲ ਕਰਨ ਵਾਸਤੇ ਪਾਰਲੀਮੈਂਟ ਤੇ ਜਾਣਾ ਪੈਂਦਾ ਕਿਉਂਕਿ ਜਿਸ ਦੇਸ਼ ਵਿੱਚ ਅਸੀਂ ਕਾਨੂੰਨ ਦੇ ਵਿੱਚ ਰਹਿ ਰਹੇ ਆ ਜੇਕਰ ਅੱਜ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਖੱਬੇ ਪਾਸੇ ਜਿਹੜਾ ਚੱਲਣ ਦਾ ਬੜਿਆ ਸਬਜੈਕਟ ਆਪਣੇ ਰਸਤੇ ਵਿੱਚ ਜਾ ਰਹੇ ਹਾਂ ਜੇ ਅਸੀਂ ਉਲਟ ਉਸ ਕਾਨੂੰਨ ਤੋਂ ਜਾਵਾਂਗੇ ਸਾਡਾ ਐਕਸੀਡੈਂਟ ਹੋਵੇਗਾ ਸਾਨੂੰ ਮਜਬੂਰਨ ਉਸ ਕਾਨੂੰਨ ਨੂੰ ਮੰਨ ਕੇ ਚੜ੍ਹ ਕੇ ਤੁਰਨਾ ਪੈਗਾ ਇਹ ਸਾਡੀ ਮਜਬੂਰੀ ਏ ਸੌ ਚੁੱਕਰੀ ਨਾ ਕਿ ਸਾਡਾ ਤੁਹਾਡੇ ਨੂੰ ਸ਼ੌਂਕ ਏ ਤੁਸੀਂ ਤਾਂ ਲਖਾਫਾ ਦੇ ਮੰਤਰੀ ਬਣਨ ਦੇ ਵਾਸਤੇ ਮੋਦੀ ਦੇ ਪੈਰਾ ਵਿੱਚ ਜਾ ਕੇ ਟਿਕ ਬੈਠੇ ਸੀ ਨਾਲ ਸਿਮਰਤ ਕੌਰ ਬਾਦਲ ਜਿਹੜੀ ਲਖਾਫਾ ਮੰਤਰੀ ਬਣੀ ਰਹੀ ਏ ਤੁਹਾਡੀ ਅਜ ਤੱਕ ਕੌਮ ਨੂੰ ਦੇਣ ਕੀ ਹੈ ਸੋਚ ਕਿ ਕੋਈ ਵੱਡੀ ਗੱਲ ਨਹੀਂ ਕਿਉਂਕਿ ਅਸੀਂ ਅੱ삐 ਕੌਮ ਵਾਸਤੇ ਸੌਂ ਟੁੱਕਦੇ ਆ ਸਰਦਾਰ ਸਿਮਰਜੀਤ ਸਿੰਘ ਮਾਨ ਪਾਰਲੀਮੈਂਟ ਮੈਂਬਰ ਕੌਮ ਵਾਸਤੇ ਬਣਦੇ ਨੇ ਕੌਮ ਦੀ ਗੱਲ ਕਰਨ ਵਾਸਤੇ ਬਣਦੇ